ਇੱਕ ਇੱਕ ਗਰੰਟੀ ਰਹਿ ਗਈ, ਹਾਲਾਂਕਿ ਪੰਜ ਸਾਲ ਚ ਪੂਰੀ ਕਰਨੀ ਹੈ, ਪਰ ਮੈਂ ਕੁਝ ਗਰੰਟੀ ਇਹੋ ਜਿਹੇ ਵੀ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਕਹੀਆਂ ਵੀ ਨਹੀਂ ਸੀ। ਸਭ ਤੋਂ ਪਹਿਲਾਂ ਐਮਐਲਏ ਦੀਆਂ ਪੈਨਸ਼ਨਾਂ ਕੱਟੀਆਂ ਮੈਂ। ਸੱਤ ਸੱਤ ਪੈਨਸ਼ਨਾਂ ਲਈ ਜਾਂਦੇ ਸੀ, ਪੰਜ ਪੰਜ ਲੱਖ ਰੁਪਈਆ ਪੈਨਸ਼ਨਾਂ ਜਾਂਦਾ ਸੀ। ਮੈਂ ਕਿਹਾ ਇੱਕ ਲੈਣੀ ਹੈ ਲਓ, ਨਹੀਂ ਜਾਓ ਘਰੇ। ਇਹ ਕਿਹੜੀ ਗੱਲ ਹੈ? ਨਾਲੇ ਤਾਂ ਕਹਿੰਦੇ ਸੇਵਾ ਦਾ ਮੌਕਾ ਦਿਓ, ਨਾਲੇ ਕਹਿੰਦੇ ਪੈਨਸ਼ਨ ਦਿਓ। ਸੇਵਾ ਦੀ ਪੈਨਸ਼ਨ ਥੋੜੀ ਮਿਲਦੀ ਹੁੰਦੀ ਹੈ। ਸੋ ਮੁਲਾਜ਼ਮ ਇੱਕ ਚਾਲੀ ਸਾਲ ਕੰਮ ਕਰਦਾ ਇੱਕ ਵਿਭਾਗ 'ਚ, ਇੱਕ ਨਾ ਇੱਕ ਪੈਨਸ਼ਨ ਮਿਲਦੀ ਹੈ। ਇਹ ਭਾਵੇਂ ਪੰਜ ਦਿਨ ਵਾਸਤੇ ਐਮਐਲਏ ਬਣ ਜਾਣ, ਇੱਕ ਵਾਰ ਹੋਰ ਪੈਨਸ਼ਨ ਲੱਗ ਗਈ ਜੀ, ਸੱਤਰ ਹਜ਼ਾਰ ਹੋਰ ਲੱਗ ਗਈ ਜੀ, ਕਰ ਕਰਾ ਕੇ ਕਰ ਕਰਾ ਕੇ ਜੇ ਕੋਈ ਪੰਜ ਵਾਰੀ ਐਮਪੀ ਬਣ ਗਿਆ, ਸਾਢੇ ਤਿੰਨ ਲੱਖ ਪੈਨਸ਼ਨ ਹੈ ਉਹਦੀ। ਕਈਆਂ ਨੂੰ ਹਾਰ ਕੇ ਫਾਇਦਾ ਹੈ ਵੀ ਪੈਨਸ਼ਨ ਲਵਾਂਗੇ, ਉਹ ਕੱਟੀ। ਸੋ ਮੈਂ ਹੁਣ ਖਜ਼ਾਨੇ ਦਾ ਹਿਸਾਬ ਕਿਤਾਬ ਲਾ ਕੇ ਮੈਂ ਲੱਗਿਆ ਹੋਇਆ ਮੈਂ ਤਵੀਤ ਬਣਾਉਣ। ਯਕੀਨ ਰੱਖਿਓ ਮੇਰੇ ਤੇ, ਆਪ ਤਾਂ ਪੈਸੇ ਖਾਂਦਾ ਨਹੀਂ, ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ, ਇਧਰੋਂ ਹੀ ਕੱਢਾਂਗੇ ਜਿਹੜੇ ਪਹਾੜਾਂ ਪਹੂੜਾਂ 'ਚ ਪਏ ਨੇ ਇਹਨਾਂ ਦੇ। ਤੇ ਇੱਕ ਗਰੰਟੀ ਰਹਿ ਗਈ ਸਾਡੀਆਂ ਮਾਵਾਂ ਭੈਣਾਂ ਨੂੰ, ਜਿਹੜਾ ਹਜ਼ਾਰ ਰੁਪਏ ਵਾਲਾ ਮਾਨ ਸਨਮਾਨ ਵਾਲਾ ਜਿਹੜਾ ਗਰੰਟੀ, ਉਹ ਪੂਰੀ ਕਰੂੰਗਾ, ਉਹ ਪੂਰੀ ਕਰੂੰਗਾ।